ਉਧਰ ਖਨੌਰੀ ਬਾਰਡਰ ਤੇ ਕਿਸਾਨਾਂ ਦੀ ਹੋਈ ਵੱਡੀ ਮੀਟਿੰਗ ਤੇ ਇੱਧਰ ਫਤਿਹਗੜ੍ਹ ਸਾਹਿਬ ਵਿਖੇ ਵੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਇੱਕ ਵੱਡੀ ਮੀਟਿੰਗ ਹੋਈ ਗਈ। ਇਸ ਮੀਟਿੰਗ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਚਰਨ ਸਿੰਘ ਚੀਮਾ ਮੌਜੂਦ ਰਹੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਈ ਤੇ ਮੀਟਿੰਗ 'ਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਲੁਧਿਆਣਾ ਦੇ ਪ੍ਰਧਾਨ ਹਰਜਿੰਦਰ ਸਿੰਘ ਛੌੜੀਆ, ਸਾਬਕਾ ਸਰਪੰਚ ਹਲਕਾ ਸਮਰਾਲਾ ਦੇ ਪ੍ਰਧਾਨ ਹਰਬਿੰਦਰ ਸਿੰਘ ਸ਼ਹਿਰੀਆ ਵੀ ਸ਼ਾਮਿਲ ਰਹੇ। ਮੀਟਿੰਗ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਵਿਚਾਰ ਵਟਾਂਦਰੇ ਕੀਤੇ ਗਏ ਨੇ। ਜਿਹੜੇ ਹੁਣ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜੋ ਵੀ ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਉਹ ਜਥੇਬੰਦੀਆਂ ਵੀ ਹੁਣ ਵਿਚਾਰ ਵਟਾਂਦਰਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ, ਕਿਉਂਕਿ ਇਸ ਮੋਰਚੇ ਦੇ ਵਿੱਚ ਸਭ ਤੋਂ ਅਹਿਮ ਗੱਲ ਹੈ ਹੁਣ ਏਕੇ ਦੀ। ਜੇਕਰ ਏਕਾ ਹੁੰਦਾ ਤਾਂ ਉਸ ਤੋਂ ਬਾਅਦ ਹੀ ਜਿਹੜੀ ਕੇਂਦਰ ਸਰਕਾਰ ਝੁਕਾਅ ਦੇ ਵੱਲ ਜਾਵੇਗੀ, ਕੇਂਦਰ ਸਰਕਾਰ ਦਬਾਅ ਦੇ ਵਿੱਚ ਜਾਵੇਗੀ, ਕੇਂਦਰ ਸਰਕਾਰ ਮੰਗਾਂ ਮੰਨਣ ਨੂੰ ਤਿਆਰ ਹੋ ਜਾਵੇਗੀ। ਤਾਂ ਕਿਸਾਨ ਜਿਹੜੇ ਨੇ ਹੁਣ ਉਹ ਕੋਸ਼ਿਸ਼ਾਂ ਜ਼ਰੂਰ ਕਰ ਰਹੇ ਨੇ। ਹਾਲਾਂਕਿ ਐਸਕੇਐਮ ਦੇ ਨਾਲ ਕੇਐਮਐਮ ਦੀ ਅੱਜ ਮੀਟਿੰਗ ਹੋਈ ਪਾਤੜਾਂ ਦੇ ਵਿੱਚ, ਉਸ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਉਹ ਫੈਸਲੇ ਦਾ ਇੰਤਜ਼ਾਰ ਕਿਸਾਨ ਕਰ ਰਹੇ ਨੇ। ਪਰ ਜੋ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਸਾਰੇ ਮੁੱਦੇ ਵਿਚਾਰੇ ਗਏ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਲਗਾਤਾਰ ਵਿਗੜ ਰਹੀ ਆ, ਖਾਸ ਕਰਕੇ ਇਸ ਗੱਲ ਦੇ ਉੱਤੇ ਜ਼ਿਆਦਾ ਜ਼ਿਕਰ ਹੋਇਆ। ਇਸ ਮੀਟਿੰਗ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਵਿਗੜਦੀ ਸਿਹਤ ਦੀ ਚਰਚਾ ਹੋਈ। ਤਾਂ ਹੁਣ ਇਸ ਮੀਟਿੰਗ ਦੇ ਵਿੱਚ ਜੋ ਹਿੱਸਾ ਲੈਣ ਵਾਲੇ ਸੀ ਹਰਵਿੰਦਰ ਸਿੰਘ ਸ਼ਹਿਰੀਆ ਪ੍ਰਧਾਨ ਤੇ ਨਵ ਨਿਯੁਕਤ ਪ੍ਰਧਾਨ ਜਿਹੜੇ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਇੱਕ ਵਾਰ ਉਹਨਾਂ
ਜੀ, ਕੀ ਮੀਟਿੰਗ ਦਾ ਜਿਹੜਾ ਅੱਜ ਏਜੰਡਾ ਸੀ?
ਜੀ, ਏਜੰਡਾ ਸਾਡਾ ਇਹ ਹੈ ਜੀ, ਅੱਜ ਅਸੀਂ ਨਾ ਅ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਅਸੀਂ ਪ੍ਰਧਾਨ ਹਾਂ, ਮੈਂ ਹਲਕਾ ਪ੍ਰਧਾਨ ਸਮਰਾਲਾ ਤੋਂ, ਅਤੇ ਮੇਰੇ ਨਾਲ ਹਰਜਿੰਦਰ ਸਿੰਘ ਨੇ ਜੀ, ਹਲਕਾ ਪ੍ਰਧਾਨ ਖੰਨਾ ਤੋਂ ਨੇ ਜੀ। ਅਤੇ ਅਸੀਂ ਅੱਜ ਇੱਥੇ ਪ੍ਰਧਾਨ ਲਾਏ ਨੇ ਜੀ ਆਪਣੀ ਯੂਨੀਅਨ ਦੇ ਜੀ। ਇਹ ਚਰਨਜੀਤ ਸਿੰਘ ਚੀਮਾ ਜੋ ਪਹਿਲੇ ਸਾਡੇ ਪ੍ਰਧਾਨ ਨੇ ਜੀ, ਜਿਸ ਹਲਕਾ ਫਤਿਹਗੜ੍ਹ ਸਾਹਿਬ ਤੋਂ ਨੇ ਜੀ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸਾਡੇ ਜੀ। ਅਤੇ ਜਿਹੜੇ ਅਸੀਂ ਹੁਣ ਲਾਏ ਨੇ ਜਗਜੀਤ ਸਿੰਘ ਪ੍ਰਧਾਨ ਅਮਲੋਹ ਤੋਂ ਨੇ ਜੀ, ਹਲਕਾ ਤੋਂ ਜੀ। ਅਤੇ ਜਿਹੜੇ ਹੈਗੇ ਨੇ ਜੀ ਇੱਕ ਹੈਗੇ ਨੇ ਗੁਰਪ੍ਰੀਤ ਸਿੰਘ ਚੀਮਾ ਜੀ, ਉਹ ਲਾਏ ਨੇ ਅਸੀਂ ਗੋਬਿੰਦਗੜ੍ਹ ਸਾਹਿਬ ਬਲਾਕ ਤੋਂ ਪ੍ਰਧਾਨ ਲਾਏ ਨੇ ਜੀ। ਅਸੀਂ ਸਾਡਾ ਮੋਟਿਵ ਇਹੀ ਹੈ ਜੀ ਕਿ ਆਪਾਂ ਇੱਕ ਇੱਕ ਯੂਨੀਅਨ ਦੇ ਤੌਰ 'ਤੇ ਕੰਮ ਕਰ ਰਹੇ ਹਾਂ ਜੀ, ਜਿਹੜੇ ਕਿ ਕਿਸਾਨਾਂ ਦੇ ਹੱਕਾਂ ਲਈ ਅਸੀਂ ਕੰਮ ਕਰ ਰਹੇ ਹਾਂ। ਜਿਹੜਾ ਸ਼ੰਭੂ ਬਾਰਡਰ 'ਤੇ ਲੱਗਿਆ ਹੋਇਆ ਸਾਡਾ ਧਰਨਾ, ਉਹਦੇ ਵਾਸਤੇ ਅਸੀਂ ਇਕੱਠ ਕਰਕੇ ਇੱਕ ਇੱਕ ਵਿਸ਼ੇਸ਼ ਸਰਕਾਰ ਦੇ ਅਸੀਂ ਖਿਲਾਫ ਅਸੀਂ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਦੇ ਵਾਸਤੇ ਅਸੀਂ ਲੜਾਈ ਲੜਾਈ ਲੜਾਂਗੇ ਜੀ।
ਇਹ ਜਿਹੜੇ ਕਾਰਨ ਕੀ ਹੈ ਜਿਹੜੀਆਂ ਮੰਗਾਂ ਨੂੰ ਲੈ ਕੇ ਹੱਲ ਨਹੀਂ ਹੋ ਰਿਹਾ?
ਅਸਾਂ ਸਰਕਾਰ ਸਰਕਾਰ ਬੇਈਮਾਨ ਹੈ ਜੀ, ਨੀਤ ਨੀਤ ਮਾੜੀ ਹੈ ਜੀ, ਨੀਤ ਮਾੜੀ ਉਹਨਾਂ ਦੀ, ਉਹ ਪੰਜਾਬ ਨੂੰ ਥੱਲੇ ਲਾਉਣਾ ਚਾਹੁੰਦੇ ਨੇ ਜੀ।
ਤਰਵੰਜਾ।
ਅਤੇ ਬਟ ਚਲੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਮਿਲ ਕੇ ਵੀ ਅਸੀਂ ਇਸ ਚੀਜ਼ ਦੇ ਖਿਲਾਫ ਲੜਾਈ ਲੜੀਏ ਤਾਂ ਜੋ ਸਾਡੀ ਜਿਹੜੀ ਨਸਲ ਹੈ ਅਸਲ ਬਚ ਬਚੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਭਾਰਤੀ ਕਿਸਾਨ ਯੂਨੀਅਨ ਵੱਲੋਂ ਮੈਨੂੰ ਮੇਰਾ ਭਰਾ ਚਰਨ ਸਿੰਘ ਚੀਮਾ, ਗੁਰਪ੍ਰੀਤ ਸਿੰਘ ਚੀਮਾ, ਸਾਨੂੰ ਜੋ ਵੀ ਜ਼ਿੰਮੇਵਾਰੀ ਦਿੱਤੀ ਹੈ ਭਾਰਤੀ ਕਿਸਾਨ ਯੂਨੀਅਨ ਨੇ, ਅਸੀਂ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਖਨੌਰੀ ਬਾਰਡਰ 'ਤੇ ਜੋ ਵੀ ਸਾਡਾ ਸੰਘਰਸ਼ ਚੱਲ ਰਿਹਾ, ਅਸੀਂ ਆਪਣੇ ਵੱਲੋਂ ਜਿੰਨੇ ਕੁ ਜੋਗੇ ਹੈਗੇ ਹਾਂ, ਅਸੀਂ ਜਾ ਕੇ ਸਾਥ ਦੇਵਾਂਗੇ।
ਪ੍ਰਧਾਨ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਨਾਲ ਹੀ ਕਿਹਾ ਗਿਆ ਕਿ ਕੇਂਦਰ ਸਰਕਾਰ ਵਾਅਦਾ ਖਿਲਾਫੀ ਕਰ ਚੁੱਕੀ ਆ। ਕੇਂਦਰ ਸਰਕਾਰ ਜਿਹੜੀ ਆ ਹੁਣ ਵੀ ਕੋਈ ਸੱਦਾ ਭੇਜ ਦੇਵੇ, ਕੋਈ ਨੁਮਾਇੰਦੇ ਭੇਜ ਦੇਣ, ਹਾਲਾਂਕਿ ਨੁਮਾਇੰਦੇ ਭੇਜੇ ਨੇ ਪਰ ਕੋਈ ਸਿੱਟਾ ਨਹੀਂ ਨਿਕਲਿਆ। ਤਾਂ ਹੁਣ ਕਿਸਾਨਾਂ ਦਾ ਏਕਾ ਇੱਥੇ ਬਹੁਤ ਜ਼ਰੂਰੀ ਆ। ਏਕਾ ਜਦੋਂ ਕਿਸਾਨਾਂ ਦਾ ਹੋਵੇਗਾ ਤਾਂ ਉਸ ਤੋਂ ਬਾਅਦ ਹੀ ਕੇਂਦਰ ਸਰਕਾਰ ਝੁਕਾਅ ਵੱਲ ਜਾਵੇਗੀ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਫਿਰ ਪ੍ਰਵਾਨ ਹੋਣਗੀਆਂ। ਤਾਂ ਦੇਖਣ ਵਾਲੀ ਗੱਲ ਹੈ ਕਿ ਆਖਰ ਕਦੋਂ ਤੱਕ ਕਿਸਾਨ ਸੜਕਾਂ ਦੇ ਉੱਤੇ ਬੈਠੇ ਰਹਿਣਗੇ।